ਹਰੂ ਭਾਜੀ ਭਾਜੀ ਉੱਥੇ ਸਾਰੇ ਪੁੱਲ ਪੁੱਲ ਦਾਦਾ ਜੀ ਅਰੂ ਜੀ ਕੋਲ ਆ ਗਏ ਅਮਰ ਜੀ ਉਹ ਨਾਮ ਹੈ ਹੈਲੋ ਕੈਡ ਕਰ ਲਈ ਹੋਈ ਅੰਦਰ ਕੇ ਦੀ ਕਾਰੀ ਹੈ ਮੈਂ ਜੀ ਮੈਂ ਜੀ ਕਾਲ ਆਉਂਦਾ ਮੈਂ ਪਰਚੀ ਪਨਾ ਅੱਗੇ ਖੜਾ ਕੇ ਖੜਾ ਹਰ ਸੇਮਕ ਪਰ ਬਾਦਲ ਅੱਜ ਨਾਭਾ ਦੀ ਨਵੀਂ ਜੀਲਾ ਜੇਲ੍ਹ ਪਹੁੰਚੇ ਜਿੱਥੇ ਵਿਕ੍ਰਮ ਮਜੀਠੀਆ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ ਰਖੜੀ ਬੰਨੀ ਰਖੜੀ ਦੇ ਤਿਹਾਰ ਦੇ ਮੌਕੇ ਤੋਂ ਤਸਵੀਰਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਭਾ ਦੀ ਨਵੀਂ ਜੀਲਾ ਜੇਲ੍ਹ ਦੀਆਂ ਤਸਵੀਰਾਂ ਨੇ ਵਿਕ੍ਰਮ ਸਿੰਘ ਮਜੀਠੀਆ ਦੇ ਰਖੜੀ ਬੰਨਣ ਲਈ ਅੱਜ ਹਰ ਸੇਮਕ ਤੋਂ ਬਾਦਲ ਪਹੁੰਚੇ ਨਾਭਾ ਦੀ ਨਵੀਂ ਜੀਲਾ ਜੇਲ੍ਹ ਜਿਨ੍ਹਾਂ ਵੱਲੋਂ ਦਾਅਵਾ ਕੀਤਾ ਗਿਆ ਵੀ ਜੇਲ੍ਹ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੇ ਇਸ਼ਾਰਿਆਂ ਦੇ ਤਹਿਤ ਜਿਸ ਤਰ੍ਹਾਂ ਜਿਸ ਤਰ੍ਹਾਂ ਜਿसे 1.5 ਮਿੰਟ ਤੋਂ ਲਗਾਤਾਰ ਮੁਲਾਕਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨਾਂ ਨੇ ਮੁਲਾਕਾਤ ਇਹ ਅਸਤਰਾ ਅੰਮ੍ਰਿਤਸਰ ਤੋਂ ਤਸਵੀਰਾਂ ਆ ਰਹੀਆਂ ਨੇ ਦੇਖੀ ਭਾਈ ਬਾਜੂ ਆਪਾਂ ਗੱਲਬਾਤ ਕਰਾਂਗੇ ਹਰ ਸਿਰਾਇਆ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸੋ ਅੱਜ ਜਿੱਥੇ ਰਖੜੀ ਦਾ ਤਿਹਾੜੀ ਸੀ ਸਾਰੇ ਦੇਸ਼ ਵਿਦੇਸ਼ ਦੇ ਤਖੜੀ ਬੰਨੀ ਗਈ ਹੈ ਸੋ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਿਕਰ ਸਿੰਘ ਮਜੀਠੀਆ ਜੀ ਜਿਨ੍ਹਾਂ ਨੂੰ ਭਗਵੰਤ ਮਾਨ ਕੇਜਰੀਆ ਨੇ ਝੂਠੇ ਪਰਚੇ ਪਰਚਾ ਦੇ ਕੇ ਇੱਥੇ ਨਾਬਾ ਜੇਲ੍ਹ ਚ ਆਏ ਹੋਏ ਨੇ ਅੱਜ ਬੀਬਾ ਹਰਸੂ ਕੋ ਬਾਦਲੀ ਸਾਹਿਬ ਕਾ ਕੇਂਦਰੀ ਮੰਤਰੀ ਨੇ ਉਹ ਆਪਣੇ ਭਰਾ ਵਿਕਰਮਜੀਤ ਜੀ ਰੱਖੜੀ ਬੰਨਣ ਵਾਸਤੇ ਆਏ ਬੜੀ ਖੁਸ਼ੀ ਦੀ ਗੱਲ ਆ ਪਰ ਦੁੱਖ ਦੀ ਗੱਲ ਇਹ ਹੈ ਕਿ ਜਿਵੇਂ ਬੀਬਾ ਜੀ ਦੱਸ ਕੇ ਗਏ ਨੇ ਕਿ ਬਹੁਤ ਟਾਈਮ ਬਾਹਰ ਖੜਾ ਕਰਕੇ ਆ ਅੱਜ ਦੇਖੋ ਸਰਕਾਰ ਦੀ ਇੰਨੀ ਮਾੜੀ ਨੀਤੀ ਹੋ ਗਈ ਨਹੀਂ ਮਾੜੀ ਸੋਚ ਹੋ ਗਈ ਭਗਵਾਨਤਮਾਨ ਦੀ ਇਹਨਾਂ ਦੇ ਪ੍ਰਸ਼ਾਸਨ ਦੀ ਕਿ ਬੀਬਾ ਜੀ ਨੂੰ ਇੱਕ ਬਤੌਰ ਭੈਣ ਰੱਖੜੀ ਬੰਨਣ ਵਾਸਤੇ ਆਏ ਤੇ ਬਾਹਰ ਗਟੀਆਂ ਰੋਕ ਲਈਆਂ ਕਾਫੀ ਟਾਈਮ ਖੜੇ ਹੁੰਦੋ ਆ ਜਦੋਂ ਬੀਬਾ ਜੀ ਤੁਰ ਕੇ ਅੰਦਰ ਬੜੇ ਉਦੋਂ ਗੇਟ ਖੋਲਿਆ ਸੋ ਇਸ ਗੱਲ ਕਰਕੇ ਛੋਟੀਆਂ ਗੱਲਾਂ ਦੀ ਕਰਨੀ ਚਾਹੀਦੀ ਹੈ ਇਹ ਤਿਹਾਰ ਸਾਰੇ ਆਪਣੇ ਭੈਣਾ ਭਰਾਵਾਂ ਦੀ ਲੰਮੀ ਉਮਰ ਵਾਸਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਕਰਦੇ ਆ ਸੋ ਇਹ ਇਹ ਨੀਵੇਂ ਨੀਵੇਂ ਪੱਧਰ ਦੀ ਰਾਜਨੀਤੀ ਕਰ ਰਹੇ ਨੇ ਸੋ ਮੈਂ ਸਮਝਦਾ ਕਿ ਜੀ ਬੀਬਾ ਜੀ ਦੱਸਿਆ ਕਿ ਜਦੋਂ ਬਿਕਰਮ ਸਿੰਘ ਜੀਠੀਆ ਚੜ੍ਹਦੀ ਕਲਾ ਨੇ ਜਿੱਦਣ ਬਾਹਰ ਆਉਣਗੇ ਫਿਰ ਮੁੱਛਾਂ ਤਾ ਦੇਣ ਦੇ ਬਾਹਰ ਆਉਣਗੇ ਤੇ ਸਰਕਾਰ ਦੇ ਪੋਲ ਖੋਲਣਗੇ ਸਰਕਾਰ ਨੂੰ ਘੇਰਨਗੇ ਭਗਵਾਨਤਵਾਂ ਨੂੰ ਘੇਰਨਗੇ ਤੇ ਕੀ ਜੀ ਰੋਗੇ ਹਾਂ ਚਲੋ ਅੱਜ ਹੱਥ ਪੜਾ ਕਰੀਏ ਨਾ ਉਹ ਤੋਂ ਬਾਹਰ ਕਹਿ ਰਹੇ ਆ ਆਖੋ ਲੱਗਦਾ ਭਾਈ ਜੀ ਗੇਟ ਤੋਂ ਪਤਾ ਆ ਇਹਨਾਂ ਦੀ ਬਾਉਂਡਰੀ ਤੋਂ ਬਾਹਰ ਜਾਣਾ ਜੀ ਵੀਰੇ ਹੋਰ ਦੇ ਬਾਹਰ ਵੀਰੇ ਹੱਥ ਪਿੱਛੇ ਕਰ ਲਓ ਭਾਈ ਚਲੋ ਜੀ ਵੀਰ ਜੀ ਜੀ ਚੱਲਦੇ ਚੱਲਦੇ ਬਾਹਰ ਚਾਰ ਦਿਨ ਤੋਂ ਹੋ ਗਏ ਰਖੜੀ ਦੇ ਇੰਤਜ਼ਾਰ ਕਰ ਰਹੇ ਸੀ ਹਰਸ਼ੀਮਰ ਕੋਲ ਬਾਦਲ ਦਾ ਦੋਸਤ ਲਾਇਆ ਕੀ ਲੱਗਦਾ ਸਰਕਾਰ ਕਿਉਂ ਐ ਕਰ ਰਹੀ ਇਸ ਤਰ੍ਹਾਂ ਦੇਖੋ ਤੁਸੀਂ ਸਾਰਿਆਂ ਨੇ ਦੇਖਿਆ ਕਿ ਬੀਬਾ ਹਰਸ਼ੀਮਰ ਕੋਲ ਬਾਦਲ ਜੀ ਹੁਣ ਮੁਲਾਕਾਤ ਅੰਦਰ ਕਰਕੇ ਰਖੜੀ ਵਾਲੇ ਇਹ ਭਰਾ ਤੇ ਭੈਣ ਦੇ ਪਿਆਰ ਤੇ ਸਤਿਕਾਰ ਵਾਲੇ ਤਿਹਾੜ ਦੇ ਦਿਨ ਅੰਦਰ ਰਖੜੀ ਬੰਨ ਕੇ ਆਏ ਨੇ ਪਰ ਜਿਵੇਂ ਉਹਨਾਂ ਨੇ ਆ ਕੇ ਦੱਸਿਆ ਕਿ ਕਿਵੇਂ ਕਿੰਨਾ ਟਾਈਮ ਪਹਿਲਾਂ ਗੇਟ ਤੇ ਗੱਡੀਆਂ ਰੋਕ ਰੱਖੀਆਂ ਖੱਜਲ ਖਵਰੀ ਕੀਤੀ ਗਈ ਕਿਉਂਕਿ ਤਾਰਾਂ ਉੱਪਰ ਤੱਕੜਕਾਈਆਂ ਭਗਵਾਨਤਮਾਨ ਤੱਕ ਕੇਜਰੀਵਾਲ ਤੱਕ ਪਰਮਿਸ਼ਨ ਵੀ ਭਾਈ ਲੈਣੀ ਹੁੰਦੀ ਹੈ ਪ੍ਰਸ਼ਾਸਨ ਨੇ ਕਿ ਮਿਲਣ ਦਈਏ ਨਾ ਮਿਲਣ ਦੀਏ ਪਰ ਬੀਬਾ ਹਰ ਸਿਮਰਤ ਕੌਰ ਬਾਦਲ ਜੀ ਇਹ ਧਾਰ ਕੇ ਆਏ ਸੀ ਕਿ ਅੱਜ ਅਜੇ ਹਰ ਇੱਕ ਨੂੰ ਹੱਕ ਹੈ ਭੈਣ ਨੂੰ ਹੱਕ ਹੈ ਕਿ ਜੇਲ੍ਹ ਜਾ ਕੇ ਖੁੱਲਾ ਬਾਹਰ ਆਪਣੇ ਭਰਾ ਨੂੰ ਜਾ ਕੇ ਮਿਲ ਸਕਦੀ ਹੈ ਰਖੜੀ ਬੰਨ੍ਹ ਸਕਦੀ ਹੈ ਮੁਲਾਕਤ ਕਰ ਸਕਦੀ ਹੈ ਮੈਨੂੰ ਹੱਕ ਕਿਉਂ ਨਹੀਂ ਕਾਨੂੰਨ ਜੇ ਸਾਰਿਆਂ ਨੂੰ ਇਜਾਜ਼ਤ ਦਿੰਦਾ ਤਾਂ ਮੈਨੂੰ ਇਜਾਜ਼ਤ ਕਿਉਂ ਨਹੀਂ ਦਿੰਦਾ ਤਾਂ ਇਹ ਉਹਨਾਂ ਦਾ ਰੋਹ ਦੇਖ ਕੇ ਕਿ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਇੱਥੇ ਸੜਕ ਤੇ ਫੈਦਲੀ ਜਾਣਾ ਮੈਂ ਕਹਾਂ ਜੀ ਉਹਨਾਂ ਨੇ ਇਹ ਕਿਹਾ ਵੀ ਮੈਂ ਸੜਕ ਤੇ ਧਰਨਾ ਲਾ ਦੇਣਾ ਇੱਥੇ ਇੱਕ ਮੈਂਬਰ ਪਾਰਲੀਮੈਂਟ ਨੇ ਤੇ ਮੈਂਬਰ ਪਾਰਲੀਮੈਂਟ ਦੀ ਵੀ ਇੱਕ ਗਰਮਾ ਹੁੰਦੀ ਆ ਤੇ ਪਰ ਉਹਨਾਂ ਨੂੰ ਇੱਥੇ ਮੈਂ ਸਮਝਦਾ ਕਿ ਬਹੁਤ ਖੱਜਲ ਖਵਾਰ ਕੀਤਾ ਗਿਆ ਸੋ ਜਦੋਂ ਉਹਨਾਂ ਦਾ ਰੋਹ ਦੇਖਿਆ ਕਿ ਧਰਨਾ ਲਾਉਣਗੇ ਵੀ ਬਾਹਰਤਗੁਰ ਕੋ ਬਾਹਰ ਤੇ ਰੋਡ ਦੇ ਉੱਤੇ ਤਾਂ ਪ੍ਰਸ਼ਾਸਨ ਨੇ ਕਿਤੇ ਜਾ ਕੇ ਤਾਰਾਂ ਘੜਕਾਈਆਂ ਕਿ ਇੱਥੇ ਪੰਗਾ ਪੈ ਜਾਣਾ ਤਾਂ ਅੰਦਰ ਜਾਣ ਦਿੱਤਾ ਪਰ ਅੰਦਰ ਜਾ ਕੇ ਵੀ ਬੀਬਾ ਹਰਜਨ ਕੋ ਬਾਦਲ ਜੀ ਕਾਫੀ ਧੀਰ ਉਹਨਾਂ ਨੂੰ ਸਾਈਡ ਤੇ ਬਿਠਾਇਆ ਗਿਆ ਸਿਰਫ 10 ਤੋਂ 12-13 ਮਿੰਟ ਕਹਿੰਦੇ ਵੀ ਜੋਰ ਲਾ ਕੇ 15 ਮਿੰਟ ਦੇ ਕਰੀਬ 10 ਤੋਂ 15 ਮਿੰਟ ਉਹਨਾਂ ਨੂੰ ਮੁਲਾਕਾਤ ਕਰਨ ਦਾ ਮੌਕਾ ਦਿੱਤਾ ਗਿਆ ਬਾਕੀ ਤਾਂ ਘੰਟਾ ਡੇਢ ਘੰਟਾ ਖਚਲੀ ਕੀਤਾ ਗਿਆ ਸੋ ਇਹ ਬੜਾ ਮਤਭਾਗ ਹੈ ਤੋ ਮੈਂ ਸਮਝਦਾ ਕਿ ਇਹ ਦੇ ਨਾਲ ਸਰਕਾਰ ਸ਼ਬਦ ਕੀ ਕਰਨਾ ਚਾਹੁੰਦੀ ਆ ਮੁੱਖ ਮੰਤਰੀ ਸ਼ਬਦ ਕੀ ਕਰਨਾ ਚਾਹੁੰਦਾ ਸੋ ਇਹ ਇਹ ਜਿਹੜਾ ਇਹ ਪੰਜਾਬ ਸਰਕਾਰ ਦਾ ਰਵਈਆ ਨਾ ਇਸ ਤੋਂ ਜਿਵੇਂ ਪਹਿਲਾਂ ਵੀ ਦੱਸ ਕੇ ਗਏ ਨੇ ਪਹਿਲਾਂ ਰੋ ਕਿ ਅੱਜ ਪੰਜਾਬ ਦੀਆਂ ਹਰ ਭੈਣ ਦੁਖੀ ਆ ਕਿਉਂਕਿ ਨਾ ਨੌਜਵਾਨ ਵਰਗ ਦਾ ਕੁਝ ਕੀਤਾ ਨਾ ਭੈਣਾਂ ਦਾ ਕੀਤਾ ਨਾ ਮੁਲਾਜ਼ਮਾਂ ਦਾ ਕੀਤਾ ਨਾ ਨੌਜਵਾਨਾਂ ਦਾ ਕੀਤਾ ਨਾ ਕਿਸਾਨਾਂ ਦਾ ਕੀਤਾ ਨਾ ਮਜ਼ਦੂਰਾਂ ਦਾ ਕੀਤਾ ਬੇੜਾ ਗਰਕ ਪੰਜਾਬ ਦਾ ਤੇ ਉਹ ਬੇੜੇ ਗਰਕ ਦੇ ਖਿਲਾਫ ਇਸਦਾ ਵਿਕਰਮ ਸਿੰਘ ਮਜੀਠੀਆ ਜੀ ਬੋਲਦੇ ਸੀ ਤਾਂ ਹੀ ਉਹ ਝੂਠਾ ਪਰਚਾ ਦਰਜ ਕਰਕੇ ਅੰਦਰ ਕੀਤਾ ਜੇ ਹਿੰਮਤ ਹੈ ਤਾਂ ਨਾਂ ਲੈ ਕੇ ਸਟੇਜਾਂ ਤੋਂ ਨਾਂ ਲੈ ਕੇ ਕਹਿਣ ਕਿਉਂਕਿ ਪਤਾ ਹੈ ਕਿ 1 ਫੁੱਟ ਦਾ ਲੈਟਰ ਪਹਿਲਾਂ ਦੇ ਕੇ ਮਾਫੀ ਮੰਗੀ ਸੀ ਹੁਣ ਵੀ ਮਾਫੀਆਂ ਮੰਗ ਕੇ ਖੜਾ ਛੁੱਟੂਗਾ ਲੈ ਲੈ ਉਹ ਬੱਚ ਨੂੰ ਕੱਟਿਆ ਵਾਇਓ ਕੋਲ ਨਾ ਕਰਦਾ ਮੈਂ ਕਿਹਦੀ ਕਿੱਥੋਂ ਫਾਇਦਾ ਕੀ ਕੋਈ ਅੰਕਲ ਜੀ ਜਗਾ ਖੋਲੀ ਛੱਡਿਆ ਕਰੋ ਜ਼ਰੂਰ ਜੀ ਕਰਨਾ ਦੇ ਪਿਆ ਇੱਕ ਭੈਣ ਨੂੰ ਭਾਈ ਨਾਲ ਮੁਲਾਕਾਤ ਨਹੀਂ ਕੀ ਲੱਗਦਾ ਵੀ ਕਿਸ ਤਰ੍ਹਾਂ ਸਰਕਾਰ ਬਖਵਾਤ ਦੇਖੋ ਕੱਲੇ ਅੱਜ ਹਰਸਮਿਲਤ ਕੋਰ ਬਾਦਲ ਇੱਕ ਭੈਣ ਪਰੇਸ਼ਾਨ ਨੇ ਪੰਜਾਬ ਚ ਪੰਜਾਬ ਦੀ ਸਾਰੀ ਭੈਣਾਂ ਪਰੇਸ਼ਾਨ ਨੇ ਕਿ ਸਰਕਾਰ ਲਾਅਨ ਆਰਡਰ ਦਾ ਫੇਲ ਹੈ ਨੈਤਿਕ ਤੌਰ ਤੇ ਸਰਕਾਰ ਕੋਲੇ ਗ੍ਰਹਿ ਵਿਭਾਗ ਮੁੱਖ ਮੰਤਰੀ ਸਾਹਿਬ ਕੋਲੇ ਆ ਜੇਲ੍ਹਾਂ ਚੋਂ ਖਾਣੇ ਚੋਂ ਗਗਸ ਨਾਲ ਇੰਟਰਵਿਊ ਹੋ ਸਕਦੇ ਨੇ ਪਰ ਬਿਕਰਮ ਸਿੰਘ ਜੇਠੀ ਨੇ ਉਹਨਾਂ ਦੇ ਪੈਰ ਹਰਸ ਤੋਂ ਬਾਅਦ ਮਿਲਣ ਆਉਂਦੀ ਹੈ ਤਾਂ ਪ੍ਰਸ਼ਾਸਨ ਰੋਕ ਕੇ ਜੇਲੀਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਕ੍ਰੋਮ ਨੇ ਕੱਲੇ ਦਾ ਨਿੰਦਾ ਕਰਦਾ ਹੈ ਤੇ ਆਉਂਦੇ ਸਮੇਂ ਦੇ ਵਿੱਚ ਦਾ ਖਮਿਆਜਾ ਪੰਜਾਬ ਦੀ ਝਾਰੋ ਸਰਕਾਰ ਨੂੰ ਭੁਗਤਣਾ ਪੈਣਾ। ਕਿ ਬਿਕਰਮ ਸਿੰਘ ਮਜੀਠੀ ਚੜ੍ਹਦੀ ਕਲਾ ਚੰਨੇ ਦੇ ਪਾਰਟੀ ਚਟਾਨ ਮੋਰ ਨਾਲ ਖੜੀ ਆ। ਖੜੀ ਸੀ ਜਦੋਂ ਜੇਲ੍ਹ ਗਏ ਨੇ ਵੱਡੇ ਕਾਦੇ ਲੀਡਰ ਬਣ ਕੇ ਬਾਹਰ ਆਏ। ਅੱਜ ਵੀ ਚਾਹਤ ਤੁਸੀਂ ਲਗਾਤਾਰ ਕਹਿ ਰਹੇ ਹੋ ਕਿ ਇਸ ਤਰ੍ਹਾਂ ਮੁਲਾਕਾਤ ਹੋਈ। ਕੋਈ ਖੋਟ ਤੁਹਾਡੇ ਸਾਹਮਣੇ ਤੁਸੀਂ ਇੱਥੇ ਅਸੀਂ ਜਦ ਮੈਂ ਇੱਥੇ ਪਹੁੰਚਿਆ ਤੇ ਮੈਮ ਫੇਸ ਆ ਤੇ ਰੱਖੋ ਜੀ। ਹਾਂਜੀ ਤੇ ਇਹਨਾਂ ਨੇ ਗੇਟ ਖੋਲਣ ਤੋਂ ਇਨਕਾਰ ਕੀਤਾ ਮੇਰੀ ਗੱਡੀਆਂ ਜਾਣ ਨਹੀਂ ਦੇ ਰਹੇ ਸੀਗੇ ਹਾਲਾਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਰਕਸ਼ਾ ਬੰਧਨ ਦੇ ਤਿਉਹਾਰ 'ਚ ਹਰੇਕ ਭੈਣ ਨੂੰ ਆਪ ਦੇ ਭਰਾ ਨੂੰ ਜਾਨੂ ਮਿਲੰਦ ਇਹ ਜੇਲ੍ਹ ਮੈਨਿਊਅਲ 'ਚ ਵੀ ਲਿਖਿਆ ਹੈਗਾ ਹੱਕ ਹੈਗਾ ਰਾਈਟ ਹੈਗਾ ਰਾਈਟ ਤਾਂ ਇਹ ਵੀ ਹੈਗਾ ਕਿ ਜਿਹੜਾ ਵੀ ਕੈਦੀ ਅੰਦਰ ਹੈ ਉਹ ਆਪਣੇ ਪਰਿਵਾਰ ਨੂੰ ਮਿਲ ਸਕਦੇ ਨੇ ਹਫਤੇ 'ਚ ਹਰ ਹਫਤੇ ਵੀ ਮਿਲ ਸਕਦੇ ਨੇ 3-4 ਵਾਰੀ ਵੀ ਮਿਲ ਸਕਦੇ ਨੇ ਲੇਕਿਨ ਸਵਾ ਮਹੀਨੇ ਤੋਂ ਪਰਿਵਾਰ ਦਾ ਹਿੱਸਾ ਹੋਣ ਦੇ ਨਾਤੇ ਸੁਵੀਰ ਜੀ ਹੋਣ ਮੈਂ ਹਵਾ ਮੇਰੇ ਪਿਤਾ ਜੀ ਹੋਣ ਭਰਾ ਹੋਣ ਜਿਨੇ ਨੇ ਵੀ ਮੰਗਿਆ ਹੈਗਾ ਕਿ ਸਾਨੂੰ ਪਰਮਿਸ਼ਨ ਦਿੱਤੀ ਜਾਏ ਸਾਨੂੰ ਸਿੱਧੇ ਮੂੰਹ ਬਿਲਕੁਲ ਕੋਰਾ ਜਵਾਬ ਦੇ ਕੇ ਇਨਕਾਰ ਕੀਤਾ ਗਿਆ ਕਿਹਦੇ ਇਸ਼ਾਰੇ ਤੇ ਹੋ ਰਹੀ ਜੀ ਇਹ ਸਭ ਕੁਝ ਇਹ ਭਗਵੰਤਬਾਨ ਤੇ ਕੇਜਰੀਵਾਲ ਦੇ ਇਸ਼ਾਰੇ ਚ ਹੋਰ ਕਿਹਦੇ ਇਸ਼ਾਰੇ ਚ ਹੋ ਰਿਹਾ ਹੈ ਕਿਉਂ ਕਿਉਂਕਿ ਰੋਜ਼ ਇਹਨਾਂ ਦੀ ਕਰਤੂਤਾ ਨੂੰ ਐਕਸਪੋਜ਼ ਕਰਦਾ ਹੈ ਹੋਰ ਵਿਕਰਮ ਦੇ ਇਲਾਵਾ ਬੋਲਦਾ ਕੌਣ ਸੀ ਲੋਕਾਂ ਦੇ ਮੁੱਦੇ ਚੱਕਦਾ ਕੌਣ ਸੀ ਜਿਹੜਾ ਸ਼ਰੇਆਮ ਲੁੱਟ ਪੰਜਾਬ ਦੀ ਹੋ ਰਹੀ ਹੈ ਇਹਨਾਂ ਨੂੰ ਬੇਨਕਾਬ ਕੌਣ ਕਰਦਾ ਸੀ ਵਿਕਰਮ ਕਰਦਾ ਸੀ ਇਹ ਦੋ ਮਿਲ ਮੁਲਾਕਾਤ ਹੋਈ ਮੁਲਾਕਾਤ ਦੇ ਵਿੱਚ ਕੀ ਗੱਲ ਹੋਈ ਕਿਸ ਤਰ੍ਹਾਂ ਉਹਨਾਂ ਨਾਲ ਹਲਚਲ ਪੁੱਛਿਆ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੇਕੂ ਤੇ ਪਹਿਲੀ ਵਾਰੀ ਮਿਲਣ ਦਾ ਮੌਕਾ ਮਿਲਿਆ ਹੈ ਤਾਂ ਬਹੁਤ ਸਾਰੇ ਮੇਰੇ ਮਾਤਾ ਜੀ ਜਿਹੜੇ ਬੈੱਡ ਤੋਂ ਉੱਠ ਨਹੀਂ ਸਕਦੇ ਉਹ ਵੀ ਬੜੇ ਵਿਚਾਰੇ ਘਬਰਾਏ ਹੋਏ ਸੀ ਕਿ ਕਾਰਨ ਕੀ ਹੈ ਭਾਵੇਂ ਇਹਨਾਂ ਨੂੰ ਜਿਆਦਾ ਲੈ ਕੇ ਜਾਂਦੇ ਨੇ ਮੋਹਾਲੀ ਕੋਰਟ ਅਦਾਲਤਾਂ 'ਚ ਵੀ ਤੁਸੀਂ ਦੇਖਿਆ ਕਿਸ ਤਰੀਕੇ ਦੇ ਨਾਲ ਗੱਡੀਆਂ 'ਚ ਵੀ ਪਰਦੇ ਲਾ ਕੇ ਤੇ ਇਹ ਕਰਕੇ ਕਿਹចੇ ਪਤਾ ਨਹੀਂ ਕਿਹੜਾ ਖੂਫੀਆ ਗੈਂਗਸਟਰ ਆ ਰਿਹਾ ਗੈਂਗਸਟਰ ਜਿਹੜੇ ਖੂਫੀਆ ਨੇ ਉਹ ਤਾਂ ਜੇਲਾ ਦੇ ਵਿੱਚੋਂ ਵੀ ਇੰਟਰਵਿਊ ਦਿੰਦੇ ਨੇ ਜਿਹੜਾ ਇਹਨਾਂ ਦੇ ਮੰਤਰੀ ਹੈਗੇ ਉਹਨਾਂ ਨੂੰ ਹਸਪੀਟਲ 'ਚ ਭਰਤੀ ਕਰਕੇ ਉਹ ਤਾਂ ਆਪਣੇ ਕਾਰੋਬਾਰ ਵੀ ਚਲਾ ਰਹੇ ਨੇ ਤੇ ਨਸ਼ਿਆਂ ਦੀ ਗੱਲ ਕਰਦੇ ਨੇ ਪਰਚਾ ਡੀਏ ਦਾ ਕਰਦੇ ਨੇ ਤੇ ਕੱਲ ਜਿਹੜਾ ਫਰੀਦਕੋਟ ਦੇ ਅੱਜ ਦੀ ਖਬਰ ਕੀ ਹੈ ਫਰੀਦਕੋਟ ਦੇ ਐਮਐਲਏ ਦਾ ਪੀਏ ਜਿਹਦੇ ਗੱਡੀ ਤੋਂ ਰੈਡ ਹੈਂਡਰਡ 350 ਗ੍ਰਾਮ ਨਸ਼ੇ ਹਿਰੋਇਨ ਦਾ ਫੜਿਆ ਗਿਆ ਤੋਲਣ ਵਾਲੀ ਮਸ਼ੀਨ ਉਹਦੇ ਨਾਲ ਫੜੀ ਗਈ ਗੱਡੀ ਖੁਦ ਚਲਾ ਰਿਆ ਸੀਗਾ ਉਹਦੇ ਉੱਤੇ ਪਰਚਾ ਪੁਲਿਸ ਨੇ ਕੱਲ ਕੈਂਸਲ ਕਰਤਾ ਕਿ ਜੀ ਸਾਇ ਇਸ ਬੰਦੇ ਨੂੰ ਪਤਾ ਹੀ ਨਹੀਂ ਸੀ ਉਹਦੇ ਗੱਡੀ 'ਚ ਨਸ਼ੇ ਐ ਤੋ ਜਿਹੜੇ ਇਹਨਾਂ ਦੇ ਐਮ.ਐਲ.ਏ ਵੇਚ ਰਹੇ ਨੇ ਇਹ ਸਰਕਾਰ ਖੁਦ ਵੇਚੀ ਹੈ ਭਗਵੰਤਪਾਤੇ ਕੇਜਰੀਵਾਲ ਜਿਹੜੇ ਕਹਿੰਦੇ ਸੀ ਸਾਨੂੰ ਪਤਾ ਹੈ ਪੰਜਾਬ 'ਚ ਨਸ਼ਾ ਕਿੱਥੇ ਬੰਦਦਾ ਹੈ ਕੌਣ ਵੇਚਦਾ ਹੈਗਾ ਤੇ ਬੰਦਦਾ ਤੇ 4 ਸਾਲ ਤਾਈਂ ਬੰਦ ਕਿਉਂ ਨਹੀਂ ਕੀਤਾ ਅੱਜ ਵਿਕਰਮ ਨੂੰ ਬੰਦ ਕਰਤਾ ਹੈ ਕਿਹੜਾ ਨਸ਼ਾ ਬੰਦ ਹੋ ਗਿਆ ਗੱਲ ਸਾਰੀ ਹੈ ਕਿ ਬੁਖਲਾਈ ਹੋਈ ਸਰਕਾਰ ਹੈਗੀ ਲੋਕਾਂ ਦਾ ਧਿਆਨ ਪਟਕਾਉਣਾ ਚਾਹਦੀ ਹੈ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰਾਂ ਬਣਾਈ ਹਰ ਔਰਤ ਦੇ ਨਾਲ ਝੂਠ ਮਾਰਾ ਹਜ਼ਾਰ ਰੁਪਏ ਦਾ ਹਰ ਨੌਜਵਾਨ ਦੇ ਨਾਲ ਧੋਖਾ ਕੀਤਾ ਰੰਗੜਾ ਪੰਜਾਬ 'ਚ ਨੌਕਰੀਆਂ ਵਰੇ ਤੇ ਕਿਸਾਨਾਂ ਦੇ ਨਾਲ ਤਾਂ ਜੋ ਕੀਤਾ ਹੈ ਉਹ ਆਫਜ਼ਾ ਤਾਕੀ ਦੇਣਾ ਐ ਐਮਐਸਪੀ ਕੀ ਦੇਣਾ ਹੁਣ ਉਹਨਾਂ ਦੀ ਜ਼ਮੀਨਾਂ ਹਰਪੰਜਾਬ ਆ ਗਏ ਨੇ ਸੋ ਇਹ ਹਰ ਪੱਖੋਂ ਫੇਲ ਸਰਕਾਰ ਨੇ ਲੋਕਾਂ ਦਾ ਧਿਆਨ ਪਟਕਾਉਣ ਵਾਸਤੇ ਆ ਨਸ਼ੇ ਨਸ਼ੇ ਕਰਕੇ ਕਾਂਗਰਸ ਨੇ ਵੀ ਇਹਨੂੰ ਫੜ ਕੇ ਅੰਦਰ ਕੀਤਾ ਸੀ ਨਸ਼ੇ ਵਧਦੇ ਗਏ ਕਿਉਂਕਿ ਖੁਦ ਵੇਚਦੇ ਸੀਗੇ ਅੱਜ ਇਹ ਨਸ਼ੇ ਨਸ਼ੇ ਕਰਕੇ ਇਹਨੂੰ ਅੰਦਰ ਬੰਦ ਕੀਤਾ ਤਾਂ ਕੇਸ ਕੀ ਡੀਏ ਦਾ ਕੇਸ ਤੇ ਡੀਏ ਦਾ ਕੀ ਅੱਜ ਤਾਈਂ ਚਲਾਨ ਪੇਸ਼ ਨਹੀਂ ਹੁਣ ਨਵਾਂ ਪਰਚਾ ਪਤਾ ਕਹਿੰ ਤੁਸੀਂ ਸਾਰਿਆਂ ਨੇ ਦੇਖਿਆ ਕਿ ਜਦ ਧੱਕੇ ਦੇ ਨਾਲ ਇੱਕ ਲੇਡੀ ਐਮਐਲਏ ਦੇ ਘਰ ਚ ਆ ਗਏ ਅੰਦਰ ਵੜ ਗਏ ਤੇ ਤੁਸੀਂ ਸਾਰਿਆਂ ਦੇ ਤੁਸੀਂ ਸਾਰੇ ਵਿਕਰਮ ਨੇ ਕਿਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰਚਾ ਦੇਤਾ ਕਿ ਅਬਸਟਰਕਸ਼ਨ ਆਫ ਅਫਸਰ ਨੂੰ ਆਪਣਾ ਕੰਮ ਕਰਨ ਤੋਂ ਅਬਸਟਰਕਟ ਕੀਤਾ ਉਹ ਤੁਹਾਡੇ ਅੱਖਾਂ ਦੇ ਸਾਹਮਣੇ ਸੋ ਝੂਠੇ ਪਰਚੇ ਹੋ ਰਹੇ ਨੇ ਪਰਚਾ ਤਾਂ ਹੋਣਾ ਚਾਹੀਦਾ ਹੈ ਕਿ ਜਿਹੜੇ ਇੱਕ ਐਮਐਲਏ ਦੇ ਘਰ 'ਚ ਉਹ ਵੀ ਅਲਮਾਰੀਆਂ 'ਚੋਂ ਜਾ ਕੇ ਫਿਰੋਲਾ ਫਰੂਲੀ ਕਰਕੇ ਉਹਦੇ ਕੱਪੜਿਆਂ ਦੀ ਪਰਸਨਲ ਚੀਜ਼ਾਂ ਇਹ ਕਿਹੜਾ ਕਾਨੂੰਨ ਅਲਾਉ ਕਰਦਾ ਹੈ ਪਰਚਾ ਤੇ ਪਰਚਾ ਇਹਦੇ 'ਚ ਹੋਣਾ ਚਾਹੀਦਾ ਲੇਕਿਨ ਫਾਲਤੂ ਦੇ ਪਰਚੇ ਲਾਈ ਚੱਲ ਮੈਂ ਤਾਂ ਭਗਵੰਤ ਮਾਨਾ ਤੈਨੂੰ ਇੰਨਾ ਹੀ ਕਹਿਨੀ ਆ ਆੰਦਾ ਰੱਖ ਲਏ ਤੂੰ ਮਹੀਨਾ ਪਰ ਰੱਖ ਲਿਆ ਹੈਗਾ ਹੁਣ ਕੱਲ ਅਦਾਲਤ 'ਚ ਤੁਹਾਡੇ ਆਪ ਦੇ ਵਕੀਲ ਨੇ ਕਿ ਅਸੀਂ 6 ਮਹੀਨੇ ਨਹੀਂ ਛੱਡਾਂਗੇ 6 ਮਹੀਨੇ ਤੂੰ ਇਤਨਾਵੇਂ ਪਰਚੇ ਕਰੀ ਚੱਲ ਜਿਸ ਵੇਲੇ ਬਾਹਰ ਨਿਕਲੋਗਾ ਤੇਰੀ ਖੈਰ ਨਹੀਂ ਕਿਉਂਕਿ ਦੇਣੇ ਕਾਬੈਂਕਰੋਗਾ ਤੁਹਾਡੇ ਤੈਨੂੰ ਮੂਲ ਕੌਂ ਦੀ ਜਗ੍ਹਾ ਨਹੀਂ ਹੋਗੀ ਤੇ ਮੈਂ ਆ ਵੀ ਕਹਿ ਸਕਦੀ ਆ ਕਿ ਉਹ ਉਲਟੀ ਗਿਣਤੀ ਤੋਂ ਸ਼ੁਰੂ ਹੋ ਗਈ 4 ਸਾਲ ਨਿਕਲ ਗਏ ਪੂੰਛੀ ਤੁਹਾਡੀ ਰਹਿ ਗਈ ਜੀ ਸ਼ੈਂਸ਼ੀਲ ਦਾ ਜਿਹੜੀ ਜਿਤਨਾ ਵਿਕਰਮਜੀਠੀਆਂ ਅੰਦਰ ਰਹਿ ਕੇ ਗੱਭਰੂ ਨਾਮ ਦਿੱਤਾ ਜੀ ਪਰਮਾਤਮਾ ਦੀ ਕਿਰਪਾ ਨਾਲ ਪੂਰੀ ਚੜ੍ਹਦੀ ਕਲਾ ਚ ਹੈਗਾ 3 4 5 ਘੰਟੇ ਨਿਯਮ ਕਰਦਾ ਹੈਗਾ ਤੇ ਬਿਲਕੁਲ ਚਿਹਰਾ ਦਮਕ ਰਿਹਾ ਚੜ੍ਹਦੀ ਕਲਾ ਚ ਹੈਗਾ ਤੇ ਅੱਜ ਭੈਣ ਨੇ ਉਹਨੂੰ ਰਖੜੀ ਬੰਨ ਕੇ ਮੈਂ ਉਥੇ ਗੁਰੂ ਸਾਹਿਬ ਦੇ ਵਾਸਤੇ ਗੁਰੂ ਸਾਹਿਬ ਦੇ ਚਰਨਾਂ 'ਚ ਉਹਦੇ ਲਈ ਅਰਦਾਸ ਕੀਤੀ ਕਿ ਮੇਰਾ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ ਰਹੇ ਤੇ ਸੱਚ ਦੀ ਜਿੱਤ ਹੋਏ ਤੇ ਇਸ ਬੇਈਮਾਨ ਸਰਕਾਰ ਦੇ ਨਲਕੀਆਂ ਨੂੰ ਝੂਠ ਨੂੰ ਧੋਕੇ ਨੂੰ ਐਈ ਬੇਬਾਕੀ ਦੇ ਨਾਲ ਬਦਲਾਖੋਰੀ ਨੂੰ ਪੰਜਾਬ ਦੇ ਲੋਕ ਕਿਸ ਤਰ੍ਹਾਂ ਦੇਖਣਗੇ ਜਿਸ ਤਰ੍ਹਾਂ ਬਦਲਾਖੋਰੀ ਦੀ ਨੀਤੀ ਲੋਕਾਂ ਨਾਲ ਵਾਦੇ ਪੂਰੇ ਨਹੀਂ ਕੀਤੇ ਲੇਕਿਨ ਬਦਲਾਖੋਰੀ ਜ਼ਰੂਰ ਨੇ ਦੇਖੋ ਬਦਲਾਖੋਰੀ ਤਾਂ ਜਿਹੜਾ ਇਹ ਦੇਖੂਗਾ ਜਿਹੜੇ ਝੂਠ ਮਾਰ ਕੇ ਇਹਨੇ ਸਰਕਾਰ ਬਣਾਈ ਤੇ ਅੱਜ 65000 ਏਕਰ ਪੰਜਾਬ ਦੀ ਸੋਨੇ ਵਰਗੀ ਧਰਤੀ ਧਰਤੀ ਕਿਸਾਨਾਂ ਦੀ ਜੱਦੀ ਪੁਸ਼ਤੀ ਜਾਇਦਾਦ ਜਿਹਦੇ ਵਿੱਚ ਉਹਨਾਂ ਦੇ ਬੱਚੇ ਪਲਦੇ ਨੇ ਉਹ ਜ਼ਮੀਨ ਨੂੰ ਕਿਸਾਨਾਂ ਤੋਂ ਮਜ਼ਦੂਰਾ ਤੋਂ ਹੜਪ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਕੇ ਆਪ ਦੀ ਜੇਬ ਪਰਨ ਵਾਸਤੇ 35 ਹਜ਼ਾਰ ਕਰੋੜ ਇਕੱਠੇ ਕਰਕੇ ਇਹਨਾਂ ਨੇ ਜਿਹੜਾ ਇਹ ਵੱਡਾ ਲੈਂਡ ਗ੍ਰੈਬਿੰਗ ਦਾ ਸਕੈਮ ਬਣਾਇਆ ਹੈਗਾ ਸਭ ਤੋਂ ਵੱਡੀ ਚਿੰਤਾ ਦੀ ਗੱਲ ਪੰਜਾਬ ਵਾਸਤੇ ਆ ਇਹ ਇਹ ਤਾਂ ਚਿੰਤਾ ਪਹਿਲੇ ਸੀ ਕਿ 2 ਲੱਖ ਕਰੋੜ ਤੋਂ 4 ਲੱਖ ਕਰੋੜ ਦਾ ਕਰਜ਼ਾ ਛਾੜਤਾ ਤੇ ਅੱਜ ਸਾਡੇ ਪੰਜਾਬ 'ਚ ਡਿਵੈਲਪਮੈਂਟ ਨਾਮ ਦੀ ਕੋਈ ਚੀਜ਼ ਨਹੀਂ ਪਿਛਲੇ ਸਾਲ ਲੇਕਿਨ ਹੁਣ ਜਿਹੜਾ ਕਿਸਾਨਾਂ ਦੀ ਜ਼ਮੀਨ ਖੋ ਕੇ ਪੰਜਾਬ ਦਾ ਭਵਿਕ ਕੀ ਅੱਜ ਸਾਡੀ ਫੂਡ ਸਿਕਿਉਰਿਟੀ ਦੇ ਉੱਤੇ ਸਵਾਲੀਆ ਨਿਸ਼ਾਨ ਉੱਠੂਗਾ ਕਿਉਂਕਿ ਪੰਜਾਬ ਦੇਸ਼ ਦਾ ਢਿੱਡ ਪਰਦਾ ਹੈ 65000 سونے ਵਰਗੀ ਜ਼ਮੀਨ ਚ ਇਹਨਾਂ ਨੇ ਬਿਲਡਰਾਂ ਨੂੰ ਦਿੱਤੀ ਤਾਂ ਢਿੱਡ ਦਾ ਆਪਣਾ ਢਿੱਡ ਹੀ ਜਾਊਗਾ ਤੇ ਦੇਸ਼ ਦਾ ਵੀ ਢਿੱਡ ਭਰੂਗਾ ਕੌਣ ਸੋ ਬਹੁਤ ਵੱਡੀ ਚੀਜ਼ ਹੈ ਜਿਹੜਾ ਚਿੰਤਾ ਹੈਗੀ ਜਿਹੜਾ ਦੂਜੇ ਪਾਸੇ ਕੀਤਾ ਵਿਜੀਲੈਂਸ ਵੱਲੋਂ